ਸਤਿ ਸ਼੍ਰੀ ਅਕਾਲ ਦੋਸਤੋ, 9 ਜੂਨ 2025 ਦਿਨ ਸੋਮਵਾਰ ਤੇ ਜੌਹਰ ਜੀ ਅੱਜ ਸਾਡਾ ਤੀਜਾ ਦਿਨ ਹੈ। ਜੌਹਰ ਜੀ ਦੀ ਮਾਰਨਿੰਗ ਬਹੁਤ ਹੀ ਸੁਹਾਣੀ ਸਵੇਰ ਹੈ ਤੇ ਅੱਜ ਅਸੀਂ ਵਾਪਸੀ ਪਾਉਣ ਲੱਗੇ ਹਾਂ। ਸਾਡਾ ਸਾਰਾ ਗਰੁੱਪ ਤਾਂ ਕੱਲ੍ਹ ਹੀ ਆਇਆ ਸੀ, ਕੱਲ੍ਹ ਹੀ ਵਾਪਸ ਚਲਾ ਗਿਆ ਤੇ ਅਸੀਂ ਹੁਣ ਜਿਹੜਾ ਗੁਰਦੁਆਰਾ ਸਾਹਿਬ ਦਾ ਦਰਸ਼ਨ ਪੈਂਡਿੰਗ ਹੈ, ਮੰਦਿਰ ਦੇ ਦਰਸ਼ਨ ਪੈਂਡਿੰਗ ਹੈ ਤੇ ਨਾਲ ਸੈਮ ਜੀ ਸਾਡੇ ਜਾ ਰਹੇ ਹੈ ਤੇ ਕੁਝ ਹੋਰ ਅਸੀਂ ਸਰਚ ਕਰ ਰਹੇ ਹਾਂ ਏਰੀਆ ਨੂੰ।
ਇਹ ਅੰਕਲ ਸੈਮ ਦਾ ਜਿਹੜਾ ਘਰ ਹੈ ਨਾ, ਇਹਨਾਂ ਨੂੰ ਮੈਨੂੰ ਐਂ ਲੱਗਦਾ ਸੀ ਜਿਵੇਂ ਸਾਡਾ ਆਪਣਾ ਘਰ ਹੋਵੇ। ਇਸ ਤਰ੍ਹਾਂ 3 ਦਿਨ ਇੱਦਾਂ ਫੀਲ ਹੋਇਆ ਕਿ this is my own house.
ਬਿਲਕੁਲ। ਹਾਂਜੀ ਦੋਸਤੋ, ਅਪਡੇਸ਼ਨ ਹੈ ਕਿ ਇਹ ਬਾਬਾ ਜੌਹਰ ਜੀ ਦਾ ਡੇਰਾ ਹੈਗਾ, ਕਿਉਂਕਿ ਹੁਣ ਅਸੀਂ ਅੰਦਰ ਜਾ ਕੇ ਆਏ, ਨਤਮਸਤਕ ਹੋਏ ਹਾਂ ਤੇ ਉੱਥੇ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈਗਾ। ਸੋ ਇਹ ਅਪਡੇਸ਼ਨ ਹੈ, ਡੇਰਾ ਹੈਗਾ, ਜੋ ਵੀ ਇਤਿਹਾਸਕ ਧਾਰਮਿਕ ਇਹਨਾਂ ਦੀ ਪਰੰਪਰਾ ਹੈਗੀ, ਉਹ ਮਾਨਤਾ ਹੈਗੀ। ਕਾਫੀ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਲੋਕ ਵੀ ਆਉਂਦੇ ਆ ਤੇ ਕਾਫੀ ਸਰਾਂ ਵੱਡੀ ਹੈ ਬੰਗਾ ਸਾਹਿਬ।
ਬਹੁਤ ਵੱਡੀ ਹੈ ਜੀ, ਬਹੁਤ ਵੱਡਾ, ਮਤਲਬ ਜਿਹੜਾ ਪ੍ਰੈਮਸਿਸ ਹੈ ਨਾ ਜਿਹੜਾ ਗੁਰਦੁਆਰਾ ਸਾਹਿਬ ਦਾ, ਬਹੁਤ ਹੀ, ਜਾਂ ਗੁਰਦੁਆਰਾ ਜਾਂ ਡੇਰਾ ਜੋ ਵੀ ਹੈ ਨਾ, ਇਹ ਬਹੁਤ ਹੀ ਵੱਡਾ ਹੈ ਜੀ।
ਹਾਂ, ਡੇਰਾ ਜੋ ਵੀ ਹੈਗਾ। ਹਾਂ, ਤੇ ਇਹਨਾਂ ਦਾ ਮੁੱਢਲਾ ਤੁਸੀਂ ਦੱਸਦੇ ਕਿੱਥੇ ਹੈ ਥੱਲੇ?
ਇਹਨਾਂ ਦਾ ਤਾਂ ਸਾਡੇ ਜਟਵਾਰ ਦੇ ਕੋਲ ਹੈ ਇੱਕ ਤਾਂ ਝੰਡਾ ਜੀ, ਝੰਡਾ ਜੀ ਹੈ, ਇੱਕ ਬਾਬਾ ਹਰੀਪੁਰ ਹੈਗੇ, ਇਹ ਗੁਰੂ ਕਾ ਖੂਹ ਵੀ ਹੈ, ਇਸ ਤੋਂ ਵੀ ਕਹਿੰਦੇ ਇੱਕ ਉੱਪਰ ਹੈਗਾ ਕੋਈ।
ਝੰਡਾ ਜੀ, ਤੇ ਇੱਕ ਫਿਰ ਬਾਬਿਆਂ ਦੀ ਹਰੀਪੁਰ ਹੈ, ਤੇ ਇਹ ਹੋ ਗਿਆ ਥਰਡ, ਤੇ ਇੱਕ ਸਟੈਪ ਕਹਿੰਦੇ ਹੋਰ ਵੀ ਹੈ। ਹਾਂ, ਉਹ ਵੀ ਕਿਤੇ ਸਬੱਬ ਬਣਿਆ ਦਰਸ਼ਨ ਕਰਾਂਗੇ।
ਹਾਂ ਜ਼ਰੂਰ।
ਉਸ ਤੋਂ ਡੇ 3 ਹੈ, 8 ਵਜੇ ਦਾ ਸਮਾਂ ਹੋ ਗਿਆ ਤੇ ਅਸੀਂ ਹੁਣ ਵਾਪਸੀ ਜਿਹੜਾ ਮੰਦਿਰ ਵੀ ਸਾਡਾ ਪੈਂਡਿੰਗ ਹੈ ਉਹਦੇ ਵੀ ਦਰਸ਼ਨ ਦਿਦਾਰੇ ਕਰਾਂਗੇ। ਲਓ ਜੀ ਦੋਸਤੋ, ਸਵੇਰੇ 8:30 ਦਾ ਸਮਾਂ ਹੋ ਗਿਆ ਤੇ ਅਸੀਂ ਜੌਹਰ ਜੀ ਤੋਂ ਰੂਟ ਬਦਲ ਲਿਆ, ਜੌਹਰ ਜੀ ਤੋਂ ਪਰਮਾਣੂ ਦਾ ਰਸਤਾ ਫੜ ਲਿਆ। ਤਾਂ ਦੇਖੋ ਬੰਗਾ ਜੀ ਲੈ ਰਹੇ ਆਨੰਦ, ਇੱਕ ਨੈਚੁਰਲ ਸਟੈਪਸ ਤੇ ਬਹਿ ਗਏ ਤੇ ਪਿੱਛੇ ਸੀਨਿਕ ਵਿਊ ਦੇਖੋ ਇਹਨਾਂ ਦੇ, ਵਾਹ ਵਾਦੀਆਂ, ਵਾਹ ਕਮਾਲ ਵਾਦੀਆਂ, ਤੇ ਸੂਰਜ ਪੂਰਾ ਖਿੜਵੀਂ ਧੁੱਪ ਹੈ। ਤੇ ਇੱਧਰ ਵੀ ਮੈਂ ਤੁਹਾਨੂੰ ਦਿਖਾਉਣਾ,
ਵੈਲੀਜ਼ ਐਂਡ ਕ੍ਰੈਸਟ
ਤੇ ਆਹ ਦੇਖੋ ਪੂਰੀ ਸ਼ਾਂਤਮਈ ਸੜਕ ਹੈ, ਅਸੀਂ ਹੀ ਹੈਗੇ ਇੱਥੇ ਜਾਂ ਲੋਕਲ ਲੋਕ ਟਾਮਾ ਟਾਮਾ ਆਉਂਦਾ। ਆਹ ਦੇਖੋ ਸਾਫ ਸੁਥਰੀਆਂ ਵਾਦੀਆਂ, ਕਿਆ ਬਾਤ। ਹੁਣ ਦੱਸੋ ਕਿਆ ਕਹਿੰਦੇ ਸੀ ਜੀ?
ਮੈਂ ਕਿਹਾ ਵੈਲੀਜ਼ ਐਂਡ ਪੀਕਸ ਬਹੁਤ ਨੇ ਇੱਥੇ, ਬਹੁਤ ਜ਼ਿਆਦਾ। ਇੰਨੀ ਡੂੰਘੀ ਖਾਈ ਹੈ ਔਰ ਇੰਨੇ ਉੱਚੇ ਪਹਾੜ ਹੈ।
ਤੇ ਜੇ ਅਸੀਂ ਚੁੱਪ ਕਰਦੇ ਹਾਂ ਤਾਂ ਪੰਛੀਆਂ ਦੀ ਤੇ ਜਿਹੜਾ ਬੀਂਡਿਆਂ ਦੀ ਆਵਾਜ਼ ਤੁਸੀਂ ਮਹਿਸੂਸ ਕਰ ਸਕਦੇ ਹੋ।
ਹਾਂ ਹਾਂ ਹਾਂ, ਆਹ ਦੇਖੋ, ਆਹ ਚਿੜੀਆਂ ਬੋਲ ਰਹੀਆਂ ਜੀ, ਚਹਿਕ ਚਹਾ ਰਹੀਆਂ ਇੱਥੇ।
ਲਓ ਜੀ ਦੋਸਤੋ, ਇੱਕ ਕਰਾਲ ਘਾਟ ਵਰਸ਼ਾ ਸ਼ਾਲ ਕਾ ਤੇ ਬੜਾ ਫੇਮਸ ਓਪਨ ਮੰਦਿਰ ਹੈ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਹਰੇ।
ਬੜਾ
ਤੇ ਇਹ ਮੰਦਿਰ ਸਾਡੇ ਦੋਸਤ ਕੱਲ੍ਹ ਦੇਖ ਕੇ ਸੀ ਤੇ ਅਸੀਂ ਅੱਜ ਜਾ ਰਹੇ ਹਾਂ। ਓਪਨ ਚ ਮੰਦਿਰ ਹੈਗਾ, ਥੋੜ੍ਹੇ ਜਿਹੇ ਸਟੈਪਸ ਹੈ, ਕਰੋ ਜੀ ਐਂਟਰੀ। ਵਾਹਿਗੁਰੂ। ਲਓ ਜੀ, ਬੱਲਾ ਬੰਗਾ ਸਾਹਿਬ ਨੇ ਟਨਾਟਨ ਆਸਤਾ ਆਹ ਸਟੈਪਸ ਹੈ।
ਬੜਾ ਪ੍ਰਾਚੀਨ ਮੰਦਿਰ ਹੈ ਜੀ ਇਹ, ਮਤਲਬ ਇਹਦੀ ਕੋਈ ਮਹੱਤਤਾ, ਬਹੁਤ ਤਗੜੀ ਮਹੱਤਤਾ ਹੈ। ਓਪਨ ਚ ਹੈ ਨਾਲੇ ਓਪਨ।
ਚਲੋ ਚਲੋ ਚਲੋ, ਦੇਖਦੇ ਹਾਂ ਫਿਰ। ਸੋ ਓਪਨ ਮੰਦਰ ਤੱਕ ਲੈ ਕੇ ਜਾ ਰਹੇ ਹਾਂ ਤੁਹਾਨੂੰ ਅਸੀਂ। ਕੱਲ ਆਏ ਸੀ ਸਾਡੇ ਸਾਥੀ ਤੇ ਅਸੀਂ ਅੱਜ ਮਾਰਨਿੰਗ 'ਚ, ਕਿਉਂਕਿ ਅਧਿਆਤਮਿਕਵਾਦ ਦੀ ਪਹਿਲੀ ਮੰਗ ਹੈ ਕਿ ਫਰੈਸ਼ ਤੁਸੀਂ ਸਾਫ ਸੁਥਰੇ ਤਨ ਮਨ ਤੋਂ ਆਓ, ਤੇ ਅਸੀਂ ਉਹ ਸ਼ਰਤਾਂ ਖਰੀਆਂ ਪੂਰੀਆਂ ਕਰਦੇ ਹੋਏ, ਕਿ ਨਹੀਂ ਮੰਗਾ ਸਾਹਿਬ?
ਬਿਲਕੁਲ ਜੀ, ਬਿਲਕੁਲ।
ਕੱਲ੍ਹ ਜਦੋਂ ਸਾਡੇ ਸਾਥੀ ਆਏ, ਉਦੋਂ ਅਸੀਂ ਟਰੈਕ ਤੋਂ ਥੋੜ੍ਹੇ ਥਕਾਵਟ ਮਹਿਸੂਸ ਕਰ ਰਹੇ ਸੀਗੇ। ਸੋ ਅਸੀਂ ਉਦੋਂ ਹੋਮ ਸਟੇ 'ਚ ਰੈਸਟ ਕਰਨ ਨੂੰ ਤਰਜੀਹ ਦਿੱਤੀ।
ਸਕਿਪ ਕਰਤਾ, ਸਕਿਪ ਕਰਤਾ ਜੀ ਅਸੀਂ ਉਦੋਂ।
ਹਾਂ, ਤੇ ਅੱਜ ਅਸੀਂ ਮਾਰਨਿੰਗ 'ਚ
ਖੁੱਲੇ ਦਰਸ਼ਨ ਦੀਦਾਰ ਹੋਣਗੇ ਅੱਜ।
ਪਹਿਲਾਂ ਜੌਹਰ ਜੀ ਦੇ ਡੇਰਾ ਸਾਹਿਬ ਤੇ ਜਾ ਕੇ ਆਏ ਤੇ ਫਿਰ ਆ ਓਪਨ ਮੰਦਰ ਤੇ ਫਿਰ ਸਾਡੀ ਚੰਡੀਗੜ੍ਹ ਮੋਹਾਲੀ ਵਾਪਸੀ ਹੈ ਵਾਇਆ ਪਰਮਾਣੂ।
ਪਰ ਵਾਇਆ ਪਰਮਾਣੂ।
ਰੂਟ ਬੜਾ ਵਿਲੱਖਣ ਚੁਣ ਲਿਆ ਸੀ।
ਸੁਹਾਵਣਾ, ਸੁਹਾਵਣਾ ਆਲੇ ਦੁਆਲੇ ਦਿਖਾਓ, ਕਿਆ ਕਿਆ ਖੂਬਸੂਰਤੀ ਹੈ।
ਹਾਂ, ਆਹ ਦੇਖੋ ਸਾਰਾ ਚੌਗਿਰਦਾ ਦੇਖੋ ਦੋਸਤੋ, ਬਹੁਤ ਹੀ ਅੱਛੀ ਬਨਸਪਤੀ ਹੈ।
ਫਲੋਰਾ ਐਂਡ ਫੋਨਾ ਦੋਨੋਂ ਬਾ ਕਮਾਲ ਹੈ ਇੱਥੇ।
ਵਾਹ ਜੀ ਵਾਹ, ਆਬੋ ਹਵਾ ਬਹੁਤ ਹੀ ਸ਼ੁੱਧ ਤੇ ਇੱਕ ਤਰ੍ਹਾਂ ਦੀ ਸਾਡੀ ਮਾਰਨਿੰਗ ਵਾਕ ਹੁੰਦੀ ਹੋਈ। 100 ਤੋਂ ਵੱਧ ਪੌੜੀਆਂ ਹੋਣੀਆਂ ਜੀ, 100 ਪਲੱਸ ਸਟੈਪਸ ਹੈ, ਵੱਡੇ ਸਟੈਪਸ।
ਹਾਂਜੀ, ਅਸੀਂ ਕਿਆ ਮੰਨਦੇ, ਅਸੀਂ ਤਾਂ ਤੁਹਾਨੂੰ ਪਤਾ ਹੀ ਹੈ ਟਰੈਕਰ ਹੈ।
ਪਰਬਤ ਰੋਹੀ ਹੈ, ਪਰਬਤ ਰੋਹੀ ਕਰੇਰੀ ਲੇਕ ਤੇ ਚੜ੍ਹ ਜਾਂਦੇ ਆ।
ਅਸੀਂ ਕਿਆ ਮੰਨਦੇ ਇਹ ਜਿਹੇ ਸਟੈਪਾਂ ਨੂੰ।
ਸੋ ਪਹੁੰਚਣ ਵਾਲੇ ਆ ਆਪਾਂ ਇੱਕ ਛੋਟਾ ਜਿਹੀ ਸਟ੍ਰੈਚ ਤੋਂ ਬਾਅਦ ਓਪਨ ਮੰਦਰ ਵਿਖੇ। ਸੋ ਕਹਿਰ ਹੋ ਗਿਆ ਸਾਡਾ ਇਹ ਜੌਹਰ ਜੀ ਦਾ ਦੋ ਰੋਜ਼ਾ।
ਪਲਾਂਟ ਦੇਖੋ ਤੁਸੀਂ।
ਇਹ ਹੈਗੇ ਜੀ ਫਰੂਟ ਪਲਾਂਟਸ ਹੈ।
ਹਾਂਜੀ,
ਚਲੋ ਅੱਗੇ। ਆਹਾ, ਪੰਛੀ ਚਹਿਚਹਾਟ,
ਆ ਸੁਣੋ ਜੀ,
ਵਾਹ ਜੀ ਵਾਹ,
ਮੈਡਮ ਬਰਾੜ ਦੀ ਤਰ੍ਹਾਂ ਪੰਛੀਆਂ ਦੀ ਆਵਾਜ਼ਾਂ ਸੁਣੋ, ਪੰਛੀਆਂ ਦੀ ਆਵਾਜ਼ਾਂ।
ਵੈਰੀ ਗੁੱਡ, ਠੀਕ ਹੈ। ਲਓ ਜੀ, ਮੈਡੀਸਨਲ ਪਲਾਂਟ ਵੀ ਆ ਗਏ, ਹਲਦੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਕਿਆ ਅਸੀਂ ਕੱਲ੍ਹ ਦੇ ਇਦਾਂ ਦੀਆਂ ਚੀਜ਼ਾਂ ਦੇਖਦੇ ਆ ਰਹੇ ਹਾਂ ਜੀ।
ਚਲੋ,
ਕੱਲ ਅਸੀਂ ਦੇਖਿਆ ਸੀਗਾ ਅਰਬੀ,
ਅਰਬੀ, ਜੰਗਲੀ ਪੁਦੀਨਾ,
ਅਰਬੀ ਪੁਦੀਨਾ ਔਰ ਉਹ ਟਮਾਟਰਾਂ ਦੇ ਬੂਟੇ, ਸ਼ਿਮਲਾ ਮਿਰਚ, ਅੰਜੀਰ,
ਅੰਜੀਰ ਤੇ ਨਾਸ਼ਪਾਤੀ
ਨਾਸਪਾਤੀਆਂ ਤਾਂ ਅਸੀਂ ਖਾਧੀਆਂ ਤੋੜ ਤੋੜ ਕੇ।
ਕੱਚੀਆਂ ਹੀ
ਹਾਂਜੀ, ਤੇ ਈਵਨ ਉੱਥੇ ਦੇਖੋ ਜੰਗਲ ਦੇ ਵਿੱਚ ਅਨਾਰ ਸੀਗੇ, ਜੰਗਲ ਦੇ ਵਿੱਚ ਆਪਣੇ ਆਪ ਜੰਮੇ ਹੋਏ, ਪਤਾ ਨਹੀਂ ਕਿੱਦਾਂ ਕੁਦਰਤੀ ਹੈ ਨਾ, ਬੜੇ ਤਗੜੇ ਅਨਾਰ ਸੀਗੇ ਉਹ।
ਕੁਦਰਤੀ। ਹਾਂ, ਆ ਗਿਆ ਜੀ ਉੱਪਰ।
ਤੇ ਅਰਬੀ, ਉਹ ਮੈਂ ਤਾਂ ਹਾਸੇ 'ਚ ਕਹਿ ਰਿਹਾ ਸੀਗਾ ਕੱਲ, ਮੈਂ ਕਿਹਾ ਅਰਬੀ, ਫਾਰਸੀ, ਉਰਦੂ ਸਾਰਾ ਇਕੱਠਾ ਹੀ ਇੱਥੇ ਹੀ ਹੋਇਆ ਵਾ।
ਸੋ ਬਾਇਓਡਾਇਵਰਸਿਟੀ ਹੋ ਜਾਂਦੀ ਹੈ ਜੰਗਲ 'ਚ, ਨੈਚੁਰਲ ਹੈ। ਕੌਸ਼ਲਿਆ ਨਦੀ ਦੇ ਮੁੱਢ ਤੋਂ ਆਏ ਆ ਹਨਾ, ਜਿੱਥੋਂ ਫੁੱਟਦਾ।
ਹਾਂ, ਅਸੀਂ ਕੁਸ਼ਲਿਆ ਜਿੱਥੇ ਓਰੀਜੀਨੇਟ ਹੁੰਦੀ ਉਹ ਦੇਖੀ।
ਲਓ ਜੀ, ਮੰਦਿਰ ਦਿਖਾਓ ਹੁਣ ਬੰਗਾ ਸਾਹਿਬ।
ਵਾਹ ਵਾਹ।
ਇਹ ਓਪਨ ਮੰਦਿਰ ਹੈ ਜੀ, ਬਹੁਤ ਹੀ ਇਤਿਹਾਸਕ
ਓਮ ਨਮः ਸ਼ਿਵਾਏ।
ਓਪਨ ਮੰਦਿਰ, ਆਪਣੇ ਤਰ੍ਹਾਂ ਦਾ ਪਹਿਲਾਂ ਅਸੀਂ ਮੰਦਿਰ ਇਹ ਦੇਖ ਰਹੇ ਹਾਂ। ਤੇ credit goes to adventure group Tricity.
ਹੁਣ ਅਸੀਂ ਬੂਟ ਖੋਲ੍ਹਣੇ ਆ ਜੀ।
ਓਕੇ,
ਪਹਿਲਾਂ ਤਾਂ ਜੋੜੇ ਉਤਾਰੋ।
ਲਓ ਜੀ, ਇਹ ਹੈਗਾ ਜੀ ਓਪਨ ਮੰਦਿਰ। ਤਾਂ ਲੋਕੇਸ਼ਨ ਦੇਖੋ ਆਲੇ ਦੁਆਲੇ, ਕਿਆ ਬਾਤ ਹੈ, ਕਿਆ ਖੂਬਸੂਰਤ ਦ੍ਰਿਸ਼ ਹੈ। ਇੱਥੇ ਕੁਦਰਤੀ ਤੁਸੀਂ ਅਧਿਆਤਮਿਕਵਾਦ ਨਾਲ ਜੁੜਦੇ ਹੋ, ਲੋਕੇਸ਼ਨ ਇਹੀ ਜੀ ਹੈ ਇਹ। ਸੋ
ਮੈਂ ਕਹਿੰਦਾ ਇੱਥੇ ਜੇ ਚੌਂਕੜੀ ਮਾਰ ਕੇ ਬਹਿ ਜੇ ਬੰਦਾ ਨਾ, ਰੱਬ ਦੇ ਨਾਲ ਸਿੱਧਾ ਜੁੜ ਸਕਦਾ।
ਬਿਲਕੁਲ ਬਿਲਕੁਲ। ਸੋ ਇਹ ਹੈਗਾ ਓਪਨ ਮੰਦਿਰ, ਵਾਹਿਗੁਰੂ। ਸੋ ਅੱਜ ਦਾ ਸਾਡਾ ਡੇ 3 ਜਿਹੜਾ ਟਰੈਕ ਹੈ, ਪੂਰਾ ਕੁਦਰਤ ਦੇ ਆਸਥਾ ਦੇ ਲੇਖੇ ਲੱਗਦਾ ਹੋਇਆ। ਲਓ ਜੀ, ਬੰਗਾ ਸਾਹਿਬ ਹੋ ਰਹੇ ਨਤਮਸਤਕ। ਤੇ ਇੱਧਰ ਦੇਖੋ ਘੰਟੀ ਪਈ ਹੈ, ਗੋਲਕ ਪਿਆ, ਤੇ ਇੱਧਰ ਤਰਸ਼ੂਲ ਤੇ ਗਾਗਰ। ਸ਼ਿਵ ਜੀ ਦਾ ਮੰਦਿਰ ਹੈ ਜੀ, ਆਹ ਦੇਖ ਰਹੇ ਹੋ ਤੁਸੀਂ, ਸ਼ਿਵ ਜੀ ਦਾ ਮੰਦਿਰ ਹੈ। ਸ਼ਿਵ ਜੀ ਦੇ ਜਿਹੜਾ ਨਾਗ ਹੈ ਤੇ ਨਾਲ ਗਊ ਦਾ ਸਾਈਨ ਹੈ, ਗੜਵੀ ਪਈ ਹੈ। ਤੇ ਆਹ ਦੇਖੋ, ਆਹ ਦੇਖੋ, ਆਹ ਦੇਖੋ, ਬੰਗਾ ਸਾਹਿਬ ਪੂਰੀ ਆਸਥਾ ਦੇ ਨਾਲ ਘੰਟੀ ਵੀ ਵਜਾਉਂਦੇ ਆ। ਤੇ ਇੱਕ ਵਾਰ ਫੇਰ ਆ ਬੈਲ ਵਜਾਇਓ ਜੀ ਬੰਗਾ ਸਾਹਿਬ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਬੰਗਾ ਸਾਹਿਬ ਪਹਾੜਾਂ ਦਾ ਪਿਓਰ ਨੀਰ ਜਲ ਪੀਂਦੇ ਹੋਏ। ਤੇ ਇੱਧਰ ਸਾਨੂੰ ਮਿਲਿਆ ਪਰਮਜੀਤ ਜੀ।
नमस्कार।
ਇਹ ਇੱਥੇ ਦੇ ਜਿਹੜਾ ਇਹ ਸ਼ਿਵ ਮੰਦਿਰ ਹੈ ਕਰਾਲ ਘਾਟ ਦਾ, ਇਹਦੇ ਜਿਹੜੇ ਪੁਜਾਰੀ ਹੈ, ਇਹਨਾਂ ਦੇ ਪਾਪਾ ਹੈਗੇ, ਉਹ ਅੱਜ ਆਏ ਨਹੀਂ, ਉਹਨਾਂ ਦੀ ਜਗ੍ਹਾ ਇਹ ਆਏ ਹੈ। ਇਸ ਮੰਦਿਰ ਦੀ ਜੋ ਵੀ ਇਤਿਹਾਸ ਹੈ ਉਸਕੇ ਬਾਰੇ ਮੇਂ ਬਤਾਏਂਗੇ ਪਰਮਜੀਤ ਜੀ।
ये अपने करालघाट सूर्य देवता जी का मंदिर है। यहाँ पे सब जैसे पब्लिक आती है, बहुत आती है, बड़ी मानता है इसकी।
जो राजा जी बता रहे थे कौन से थे?
हाँ जी, एक सूर्य राजा का।
सूर्य राजा का मंदिर है,
हाँ,
हाँ जी, सूर्य
हाँ
वो छत नहीं चाहते, वो
राजा का मंदिर है।
हाँ मानना था, हाँ, तो ही ये ਓਪਨ ਮੰਦਿਰ ਹੈ।
उनका मानना ये है कि ऊपर छत नहीं होनी चाहिए, हाँ, इसलिए
हाँ जी।
ਸੋ ਹਾਂਜੀ ਦੋਸਤੋ, ਹਲੇ ਸਿਰਫ ਘੰਟਾ ਭਰ ਹੋਇਆ ਸਾਨੂੰ ਚੱਲਿਆ ਨੂੰ, 8 ਵਜੇ ਤੋਂ ਵੀ ਬਾਅਦ ਹੀ ਨਿਕਲੇ ਸੀ ਤੇ ਹਲੇ 9:15 ਹੋਏ ਆ। ਤੇ ਆਹ ਦੋ ਰਸਤੇ ਹੁੰਦੇ ਆ ਬਨਾਸਰ ਵਿਖੇ, ਤੇ ਇਹ ਟਿੰਬਲ ਟ੍ਰੇਨ ਹੈ ਜੀ, ਕਾਫੀ ਸ਼ਾਰਟਕਟ ਰਸਤਾ ਆ ਗਿਆ। ਆਹ ਗੱਡੀ ਜਿੱਧਰੋਂ ਆ ਰਹੀ ਹੈ ਇਹ ਟਿੰਬਲ ਟ੍ਰੇਨ ਹੈ, ਤੇ ਆਹ ਥੱਲੇ ਪਰਮਾਣੂ ਨੂੰ ਰਸਤਾ ਜਾ ਰਿਹਾ। ਤੇ ਹੁਣ ਮੈਂ ਕੈਮਰਾ ਦੂਜੇ ਪਾਸੇ ਲੈਣਾ। ਲਓ ਜੀ, ਆਹ ਸੜਕ ਜਿਹੜੀ ਉੱਪਰ ਗਈ ਇਹ ਟਿੰਬਲ ਟ੍ਰੇਨ ਨੂੰ ਗਈ। ਆਹ ਬਨਾਸਰ ਦਾ ਬੋਰਡ ਜੇ ਹੋਇਆ ਨੇੜੇ ਕਰਕੇ ਦਿਖਾਉਣਾ, ਇਹ ਬਨਾਸਰ ਦਾ ਬੋਰਡ ਲੱਗਿਆ। ਤੇ ਆਹ ਜਿਹੜੀ ਥੱਲੇ ਸੜਕ ਗਈ ਇਹ ਪਰਮਾਣੂ ਨੂੰ ਚਲੇਗੀ। ਤੇ ਬਾਰ-ਬਾਰ ਮੈਂ ਤੁਹਾਨੂੰ ਅੱਜ ਦੇ ਬਲੌਗ 'ਚ ਦੱਸ ਰਿਹਾ, ਬੜਾ ਹੈਰਾਨੀਜਨਕ ਹੈ ਬੰਗਾ ਸਾਹਿਬ ਕਿ ਸਿਰਫ ਅਸੀਂ
ਆ ਵੀ ਇਹਨੂੰ ਵੀ ਕਵਰ ਕਰੋ ਜੀ।
ਪ੍ਰਧਾਨ ਮੰਤਰੀ ਸੜਕ ਗ੍ਰਾਮ ਯੋਜਨਾ, ਸੋ ਇੱਥੇ ਪੂਰਾ ਭੋਜ ਨਗਰ ਸੇ ਬਨਾਸਰ ਕਿੰਨਾ ਕਿਲੋਮੀਟਰ ਹੈ, ਕੁੱਲ ਲੰਬਾਈ 12 ਕਿਲੋਮੀਟਰ ਹੈ, ਕਿੰਨੀ ਲਾਗਤ ਹੈ, ਕਦੋਂ ਬਣੀ, ਸਾਰਾ ਕੁਝ ਇੱਥੇ ਇੱਦਾਂ ਡਿਸਪਲੇ ਕੀਤਾ ਗਿਆ। ਤੇ ਪਿੱਛੇ ਵਾਦੀਆਂ ਦੀ ਸ਼ਾਂਤਮਈ ਰਮਣੀਕ ਅਲੌਕਿਕ ਦ੍ਰਿਸ਼।
ਤੁਸੀਂ ਇੱਕ ਮਿੰਟ ਚੁੱਪ ਕਰਕੇ ਦੇਖੋ, ਪੰਛੀਆਂ ਦੀਆਂ ਆਵਾਜ਼ਾਂ ਸੁਣੋ।
ਕੱਲ੍ਹ ਦੇ ਹੀ ਆਪਾਂ ਲਗਾਤਾਰ ਇੱਦਾਂ ਸੁਣ ਰਹੇ ਹਾਂ। ਬਾ ਕਮਾਲ ਹੈ। ਹਾਂਜੀ ਦੋਸਤੋ, 10 ਵੱਜ ਚੁੱਕੇ ਸਵੇਰ ਦੇ ਤੇ ਅਸੀਂ ਪਹੁੰਚ ਗਏ ਪਰਵਾਣੂ। ਅਸੀਂ ਜੌਹਰ ਜੀ ਤੋਂ ਬਾਇਆ ਕਿਹੜਾ ਪਿੰਡ ਸੀ ਸਰ?
ਬਨਾਸਰ।
ਬਾਇਆ ਬਨਾਸਰ ਪਰਮਾਣੂ ਪਹੁੰਚੇ ਹਾਂ ਤੇ ਬੜਾ ਸ਼ਾਰਟ ਪਿਆ। ਇਹ ਹੈਗਾ ਕਿੰਨਾ ਜੀ ਆਪਾਂ ਨੂੰ? 108.5, ਯਾਨੀ ਕਿ 28 ਕਿਲੋਮੀਟਰ। ਕੱਲ੍ਹ ਆਪਣੀ 80 ਰੀਡਿੰਗ ਸੀ, ਸੋ 28 20 ਲਾ ਲਓ ਹੋਰ, ਯਾਨੀ 25-30 ਕਿਲੋਮੀਟਰ ਦਾ ਫਰਕ ਪੈ ਗਿਆ। ਪਰੰਤੂ ਅਸੀਂ ਇਹ ਰਿਕਮੈਂਡ ਨਹੀਂ ਕਰਾਂਗੇ ਜਾਣ ਵਾਸਤੇ ਰਸਤਾ। ਜਾਓ ਤੁਸੀਂ ਵਾਇਆ ਘੁਮਾਰਹੱਟੀ, ਵਾਇਆ ਧਰਮਪੁਰ ਘੁਮਾਰਹੱਟੀ ਨਾਨ ਰੋਡ ਸੈਮ ਅੰਕਲ ਦੇ, ਤੇ ਉੱਥੋਂ ਫਿਰ ਜੌਹਰ ਜੀ ਤੋਂ ਵਾਪਸ ਤੁਸੀਂ ਆਓ ਵਾਇਆ ਬਨਾਸਰ ਹੋ ਕੇ।
ਆ ਸਕਦੇ ਆ,
ਹਾਂ, ਜਿਹੜਾ ਓਪਨ ਮੰਦਿਰ ਦੇਖ ਕੇ ਆਉਣ ਵਾਸਤੇ ਗੁੱਡ ਹੈ, ਹਾਂ, ਸੜਕ ਵੀ ਖਰਾਬ ਹੈ ਕਈ ਜਗ੍ਹਾ, ਪਰੰਤੂ ਡਾਊਨ ਹਿੱਲ ਵਾਸਤੇ ਫਿਰ ਵੀ ਅਸੀਂ ਰਿਕਮੈਂਡ ਕਰਦੇ ਹਾਂ, ਅਪ ਹਿੱਲ ਵਾਸਤੇ ਨਹੀਂ ਰਿਕਮੈਂਡ ਕਰਾਂਗੇ।
ਕਿਉਂਕਿ ਚੜ੍ਹਾਈ ਉਤਰਾਈ ਬਹੁਤ ਜ਼ਿਆਦਾ ਇੱਧਰ ਇਸ ਪਾਸੇ। ਠੀਕ ਹੈ, ਹਾਂ, ਅਪ ਹਿੱਲ ਵਾਸਤੇ ਨਹੀਂ
ਤੇ ਅੱਜ ਦਾ ਬਲੌਗ ਫਿਰ ਇੱਥੇ ਹੀ ਕਰੀਏ ਸਮਾਪਤ, ਤੇ ਬਣੇ ਰਹੋ ਅਗਲੇ ਸਫ਼ਰਾਂ ਤੇ, ਸਾਡੇ YouTube ਦੇ Facebook channel ਦੇ ਨਾਲ ਜੁੜੇ ਰਹੋ।
ਜੀ।
Thank you.